ਅੱਜ ਵਾਲੀਆ ਟਰੇਡਿੰਗ ਕੰਪਨੀ ਛਾਜਲੀ ਵਿਖੇ ਪਹੁੰਚੇ ਨੇ ਤੇ ਚੈੱਕ ਦੇ ਰਹੇ ਨੇ ਪੰਚਾਇਤ ਨੂੰ। ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ, ਜੋ ਕਿ ਮਾਣਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਚੈੱਕ ਸੌਂਪਦੇ ਹੋਏ ਦੇਖ ਸਕਦੇ ਹੋ ਜੀ ਤੁਸੀਂ। ਮੰਤਰੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਛਾਜਲੀ ਪਹੁੰਚੇ ਸੀ ਤੁਸੀਂ ਅੱਜ ਜੀ, ਚੈੱਕ ਕਿਸ ਸੰਬੰਧ ਦੇ ਵਿੱਚ ਦਿੱਤਾ ਗਿਆ ਜੀ?
ਅੱਜ ਗ੍ਰਾਮ ਪੰਚਾਇਤ ਪਿੰਡ ਛਾਜਲੀ, ਜਿਹੜੀ ਕਿ ਬਹੁਤ ਵੱਡੀ ਪੰਚਾਇਤ ਆ, ਇਹਦੇ ਨੌਜਵਾਨ ਸਾਥੀਆਂ ਵੱਲੋਂ ਬਹੁਤ ਵੱਡੀ ਮੰਗ ਸੀ ਕਿ ਸਾਡੇ ਪਿੰਡ ਦੇ ਅੰਦਰ ਇੱਕ ਅੱਛਾ ਸਟੇਡੀਅਮ ਹੋਣਾ ਚਾਹੀਦਾ। ਉਹਦੇ ਲਈ ਅੱਜ ਪੈਂਹਠ ਲੱਖ ਰੁਪਇਆ ਜਿਹੜਾ ਸਟੇਡੀਅਮ ਦੇ ਲਈ ਦਿੱਤਾ ਜਾਊਗਾ, ਕਿਉਂਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਵਾਅਦਾ ਗਾ ਕਿ ਅਸੀਂ ਪੰਜਾਬ ਦੇ ਅੰਦਰ ਵੱਧ ਤੋਂ ਵੱਧ ਖੇਡ ਸਟੇਡੀਅਮ ਬਣਾਵਾਂਗੇ ਔਰ ਬਹੁਤ ਸਾਰੀਆਂ ਸਪੋਰਟਸ ਦੀਆਂ ਨਰਸਰੀਆਂ ਬਣ ਰਹੀਆਂ ਨੇਗੀਆਂ ਤੇ ਸਪੋਰਟਸ ਦੀਆਂ ਨਰਸਰੀਆਂ ਬਣਨਗੀਆਂ, ਖੇਡ ਸਟੇਡੀਅਮ ਬਣਨਗੇ ਔਰ ਸਾਡੇ ਬੱਚੇ ਜਿਹੜੇ ਉਹ ਜਦੋਂ ਖੇਡਣਗੇ ਵੀ ਔਰ ਨਾਲ ਦੀ ਨਾਲ ਜਿੱਥੇ ਤੰਦਰੁਸਤ ਰਹਿਣਗੇ, ਉੱਥੇ ਦੇਸ਼ ਪ- ਪੰਜਾਬ ਦਾ, ਪਿੰਡ ਦਾ ਨਾਮ ਵੀ ਚਮਕਾਉਣਗੇ ਔਰ ਨਸ਼ਿਆਂ ਤੋਂ ਵੀ ਕੋਹਾਂ ਦੂਰ ਰਹਿਣਗੇ। ਸੋ ਉਸੇ ਮੁਹਿੰਮ ਦੇ ਤਹਿਤ ਇਹ ਪੈਂਹਠ ਲੱਖ ਰੁਪਈਆ ਅੱਜ ਅਸੀਂ ਛਾਜਲੀ ਪਿੰਡ ਦੀ ਅ, ਪੰਚਾਇਤ ਨੂੰ ਅ, ਦੇ ਸਰਪੰਚ ਸਾਹਿਬਾਨ ਨੂੰ ਅ, ਦੇ ਰਹੇ ਹਾਂਗੇ। ਤੇ ਨਾਲ ਹੀ ਜਿਹੜਾ ਰੋਜਾ ਪੱਤੀ ਦੇ ਵਿੱਚ ਪਾਰਕ, ਇਹਨਾਂ ਦੀ ਮੰਗ ਸੀ ਕਿ ਰੋਜਾ ਪੱਤੀ 'ਚ ਇੱਕ ਪਾਰਕ ਚਾਹੀਦਾ, ਉਹਦੇ ਲਈ ਪੰਜ ਲੱਖ ਰੁਪਈਆ, ਕਾਹਲ ਪੱਤੀ 'ਚ ਵੀ ਇੱਕ ਪਾਰਕ ਬਣਾਉਣਾਗਾ ਤੇ ਉਹਦੇ ਲਈ ਦਸ ਲੱਖ ਰੁਪਈਆ, ਕੁੱਲ ਅੱਸੀ ਲੱਖ ਰੁਪਈਆ ਜਿਹੜਾ ਅੱਸੀ ਲੱਖ ਰੁਪਏ ਦਾ ਚੈੱਕ ਜਿਹੜਾਗਾ ਉਹ ਅਸੀਂ ਮਾਨਯੋਗ ਸਰਪੰਚ ਸਾਹਿਬ ਨੂੰ ਔਰ ਸਾਡੇ
ਅੱਜ ਚੈੱਕ ਮਿਲਿਆ, ਵੱਡਾ ਚੈੱਕ ਮਿਲਿਆ ਛਾਜਲੀ ਨੂੰ।
ਅੱਜ ਸਾਡੇ ਮਾਣਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜੋ ਸਾਡੇ ਬਹੁਤ ਹੀ ਪਿਆਰੇ ਨੇਤਾ ਨੇ, ਸਾਡੇ ਮਾੜੇ ਜਿਹੇ ਕਹਿਣ ਤੇ ਸਾਡੇ ਪਿੰਡ ਵਾਸਤੇ ਹਾਜ਼ਰ ਨੇ। ਸਾਡੇ ਪਿੰਡ ਦੇ ਲੋਕ ਵੀ ਇਹਨਾਂ ਦਾ ਦਿਲੋਂ ਸਤਿਕਾਰ ਕਰਦੇ ਨੇ, ਦਿਲੋਂ ਇਹਨਾਂ ਦੇ ਨਾਲ ਖੜੇ ਨੇ। ਅਸੀਂ ਸਾਰੀ ਪੰਚਾਇਤ ਸਾਹਿਬ, ਅਸੀਂ ਦਿਲੋਂ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜੋ ਸਾਡੇ ਪਿੰਡ ਵਾਸਤੇ ਅੱਜ ਮੰਤਰੀ ਸਾਹਿਬ ਨੇ ਅੱਸੀ ਲੱਖ ਰੁਪਏ ਦਾ ਚੈੱਕ, ਜਿਹਦੇ ਵਿੱਚ ਪੈਂਹਠ ਲੱਖ ਸਟੇਡੀਅਮ ਲਈ ਰੋਜਾ ਪੱਤੀ ਤੇ ਪੰਜ ਲੱਖ ਰੋਜਾ ਪੱਤੀ ਪਾਰਕ ਲਈ ਤੇ ਦਸ ਲੱਖ ਕਾਲ ਪੱਤੀ ਪਾਰਕ ਲਈ ਦਿੱਤਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ।